ਵੱਲੋਂ ਜਿਹੜੀ ਚੋਣ ਦੀਆਂ ਡੇਟਸ ਨੇ ਅ, ਬਠਿੰਡਾ ਲੋਕ ਸਭਾ ਹਲਕੇ ਲਈ, ਉਹ ਅਨਾਉਂਸ ਹੋ ਚੁੱਕੀਆਂ ਨੇ ਤੇ ਉਹਦੇ ਬਤੌਰ ਹੀ as a confidence building measure ਦੇ ਤੌਰ ਦੇ ਉੱਤੇ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਅ, ਜਿਸ ਦੇ ਰਾਹੀਂ ਅਸੀਂ ਲੋਕਾਂ 'ਚ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਸੁਰੱਖਿਅਤ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਅ, ਤੁਹਾਡੇ ਉੱਤੇ ਜੇ ਬਣਦਾ ਹੈਗਾ ਤਾਂ ਕਾਈਂਡਲੀ ਸਾਨੂੰ ਸੰਪਰਕ ਕਰੋ ਤੇ VOTING ਜਿਹੜੀ ਹੈਗੀ ਆ, ਉਹ ਆਪਣੇ ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਡਰ ਤੋਂ ਤੇ ਬਿਨਾਂ ਕਿਸੇ ਭੈ ਤੋਂ VOTING ਦਾ ਇੱਕ ਸੁਨੇਹਾ ਲੈ ਕੇ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਤੇ ਇਸ ਤਰ੍ਹਾਂ ਦੇ ਨਾਲ ਅਸੀਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੇ ਉੱਤੇ ਸਾਡੀ ਬੜੀ ਪੈਣੀ ਅੱਖ ਹੈ। ਜੇ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਕਰਦਾ ਹੈ ਤਾਂ ਪੁਲਿਸ ਦੇ ਥਰੂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤੇ ਇਹ ਫਲੈਗ ਮਾਰਚ ਬਠਿੰਡਾ ਅ, ਇੱਥੋਂ ਸ਼ਹਿਰ ਤੋਂ ਸ਼ੁਰੂ ਹੋ ਕੇ ਹਰ ਹਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਸਾਡੀ ਦਬਿਸ਼ ਜਿਹੜੀ ਆ ਉਹ ਪ੍ਰੋਪਰ ਬਣੀ ਰਹੂਗੀ। ਤੇ ਜਿੱਦਾਂ ਮੈਂ ਤੇ ਐਸਐਸਪੀ ਸਾਹਿਬ ਬਠਿੰਡਾ ਸ਼ਹਿਰ ਦੇ ਵਿੱਚ ਇਹ ਫਲੈਗ ਮਾਰਚ ਕਰ ਰਹੇ ਆ, ਇਸ ਤਰ੍ਹਾਂ ਰਿਸਪੈਕਟਿਵ ਐਸਡੀਐਮ ਜਿਹੜੇ ਨੇ ਉਹ ਆਪਦੀਆਂ ਤਹਿਸੀਲਾਂ, ਤਹਿਸੀਲ ਪੱਧਰ ਦੇ ਉੱਤੇ ਵੀ ਜਾ ਕੇ ਇਹ ਫਲੈਗ ਮਾਰਚ ਆਪਦਾ ਕੈਰੀ ਔਨ ਕਰਨਗੇ। ਧੰਨਵਾਦ।
ਸਰ, ਇਹ ਬਾਰਡਰ ਏਰੀਆ ਹੈ, ਇਹਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਾਂਗੇ, ਕਿਉਂਕਿ ਨਾਲ ਗੁਆਂਢੀ ਸੂਬੇ ਨੇ, ਇੰਟਰ ਸਟੇਟ ਨਾਕੇ ਨੇ ਜੀ।
ਇੰਟਰ ਸਟੇਟ ਨਾਲ ਆ ਗਿਆ, ਹਰਿਆਣਾ, ਰਾਜਸਥਾਨ ਆ ਗਿਆ ਨਾਲ।
ਬਿਲਕੁਲ ਜੀ, ਅ, ਤੁਹਾਡਾ ਬੜਾ ਵੈਲਿਡ ਪੁਆਇੰਟ ਹੈ। ਬਾਰਡਰ ਡਿਸਟ੍ਰਿਕਟ ਹੋਣ ਦੇ ਬਤੌਰ ਅਸੀਂ ਜਿਹੜਾ ਬਾਰਡਰ ਤੋਂ ਪਾਰ ਸਾਡੇ ਕੋਲ ਸਿਰਸਾ ਦਾ ਜਿੱਦਾਂ ਬਾਰਡਰ ਲੱਗਦਾ ਹੈ, ਸੋ S D D S P, S S S P Sirsa, D C Sirsa, ਉਹਨਾਂ ਨਾਲ ਵੀ ਕੱਲ ਸਾਡੀ ਇੱਕ ਮੀਟਿੰਗ ਹੋਈ ਸੀ ਤੇ ਉਹਨਾਂ ਦੇ ਸੰਗਿਆਨ 'ਚ ਵੀ ਬੜੇ ਸਾਰੇ ਅ, ਤੱਤ ਜਿਹੜੇ ਨੇ ਅਸੀਂ ਲੈ ਕੇ ਆਏ ਆ ਤਾਂ ਕਿ ਸਾਡੀ ਇੱਕ ਕੋਆਰਡੀਨੇਸ਼ਨ ਬਣੀ ਰਵੇ। ਤਾਂ ਉਸ ਤੋਂ ਇਲਾਵਾ ਇੰਟਰਸਟੇਟ ਨਾਕਾਜ਼ ਜਿਹੜੇ ਸਾਡੇ ਨੇ ਉਹ ਐਕਟੀਵੇਟ ਰਹਿਣਗੇ। ਅ, ਤਕਰੀਬਨ ਜਿੰਨੇ ਵੀ ਸਾਡੇ ਨਾਕਾ ਪੁਆਇੰਟ ਨੇ, ਉੱਥੇ ਸੀਸੀਟੀਵੀ ਦੀ ਕਵਰੇਜ ਰਹੂਗੀ ਤੇ ਫਲਾਈਂਗ ਸਕੁਐਡ ਵਗੈਰਾ ਐਕਟੀਵੇਟਿਡ ਰਹਿਣਗੀਆਂ ਤੇ ਪੂਰਾ ਜਿੰਨਾ ਵੀ ਸਾਡਾ ਪਾਰਲੀਮੈਂਟਰੀ ਹਲਕਾ ਹੈ, ਉਹਦੀ ਹਰ ਇੱਕ ਗਤੀਵਿਧੀ ਦੇ ਉੱਤੇ ਸਾਡੀ ਬੜੀ ਪੈਣੀ ਨਜ਼ਰ ਰਹੂਗੀ।
ਚੋਣ ਜਾਬਤਾ ਅ, ਅ, ਜਿਹੜਾ ਹੈਗਾ ਲੱਗਿਆ ਹੈ ਜੀ, ਜੇਕਰ ਕੋਈ ਉਲੰਘਣਾ ਕਰਦਾ ਤੁਹਾਡੇ ਨਾਲ ਸੰਪਰਕ ਕਿਸ ਤਰ੍ਹਾਂ ਕੀਤਾ ਜਾ ਸਕਦਾ?
ਅ, ਚੋਣ ਜ਼ਾਬਤਾ ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਕਮਿਸ਼ਨ ਨੇ ਇੱਕ ਵੋਟਰ ਹੈਲਪਲਾਈਨ ਐਸਟੈਬਲਿਸ਼ ਕੀਤੀ ਹੋਈ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੇਣੀ ਹੋਵੇ ਜਾਂ ਕੋਈ ਜਾਣਕਾਰੀ ਪ੍ਰਾਪਤ ਕਰਨੀ ਹੋਵੇ, ਉੱਨੀ ਸੌ ਪੰਜਾਹ ਉਹਦਾ ਨੰਬਰ ਹੈ, ਟੋਲ ਫ੍ਰੀ ਨੰਬਰ ਹੈ। ਸਭ ਤੋਂ ਈਜ਼ੀ ਤਰੀਕਾ ਹੈਗਾ ਕਿ ਉੱਨੀ ਸੌ ਪੰਜਾਹ ਦੇ ਉੱਤੇ ਤੁਸੀਂ ਕੋਈ ਆਪਦੇ ਬੂਥ ਦੇ ਰਿਲੇਟਡ ਕੋਈ ਜਾਣਕਾਰੀ ਲੈਣੀ ਹੈ, ਤੁਹਾਡੀ ਵੋਟ ਕਿੱਥੇ ਲੱਗੀ ਹੋਈ ਹੈ, ਜਾਂ ਉਸ ਤੋਂ ਇਲਾਵਾ ਜੇ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਕੋਈ ਚੋਣ ਜ਼ਾਬਤੇ ਦੀ ਉਲੰਘਣਾ ਕਰ ਰਿਹਾ ਹੈ, ਸੀ ਵਿਜਿਲ ਐਪ ਇੱਕ E C I ਵੱਲੋਂ ਡਿਵੈਲਪ ਕੀਤੀ ਹੋਈ ਹੈ, ਐਂਡਰੋਇਡ ਦੇ ਉੱਤੇ ਤੇ ਆਈਫੋਨ ਦੇ ਉੱਤੇ ਅਵੇਲੇਬਲ ਹੈ। ਉਹਨੂੰ ਡਾਊਨਲੋਡ ਕਰੋ। ਜਿੱਥੇ ਤੁਸੀਂ ਕੋਈ ਉਲੰਘਣਾ ਦੇਖਦੇ ਹੋ ਤੇ ਤੁਸੀਂ ਉਹਦੀ ਵੀਡੀਓ ਜਾਂ ਫੋਟੋਗ੍ਰਾਫਸ ਅਪਲੋਡ ਕਰੋ, ਸੌ ਮਿੰਟ ਦੇ ਉੱਤੇ ਉੱਤੇ ਕਾਰਵਾਈ ਹੁੰਦੀ ਹੈ।
ਮਾਨਯੋਗ ਚੋਣ ਕਮਿਸ਼ਨ, ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ, ਉਹਨਾਂ ਦੇ ਨਿਰਦੇਸ਼ਾਂ ਹੇਠ ਅਸੀਂ ਅੱਜ ਅ, ਬਠਿੰਡਾ ਸ਼ਹਿਰ ਦੇ ਵਿੱਚ ਇਹ ਫਲੈਗ ਮਾਰਚ ਸ਼ੁਰੂ ਕਰ ਰਹੇ ਹਾਂ। ਸਾਡੇ ਨਾਲ ਡੀਸੀ ਸਾਹਿਬ, ਅ, ਸਿਵਲ ਪ੍ਰਸ਼ਾਸਨ ਦੇ ਬਾਕੀ ਅਫਸਰ ਤੇ ਪੁਲਿਸ ਦੇ ਅਧਿਕਾਰੀ, ਐਸਐਚਓਜ਼, ਡੀਐਸਪੀਜ਼, ਪੀਸੀਆਰ ਮੁਲਾਜ਼ਮ ਤੇ ਪੈਰਾਮਿਲਟਰੀ ਫੋਰਸਸ, ਸਾਡੀ ਸੀਏਪੀਐਫ ਦੇ ਵੀ ਪਰਸਨਲ ਜਿਹੜੇ ਹੈਗੇ, ਉਹ ਵੀ ਸਾਡੇ ਨਾਲ ਹੈਗੇ। ਇਹਦੇ ਵਿੱਚ ਸਾਡਾ ਅੱਜ ਮਕਸਦ ਹੈ ਕਿ ਲੋਕਾਂ ਦੇ ਵਿੱਚ ਸੁਨੇਹਾ ਦਿੱਤਾ ਜਾਵੇ ਕਿ ਅਸੀਂ ਨਿਰਪੱਖ ਚੋਣ ਕਰਾਵਾਂਗੇ, ਲਾਅ ਐਂਡ ਆਰਡਰ ਦੀ ਪਾਲਣਾ ਕਰਾਂਗੇ, ਰੂਲ ਆਫ ਲਾਅ ਨੂੰ ਅਪਹੋਲਡ ਕਰਾਂਗੇ। ਬਾਰਡਰ ਦੇ ਉੱਤੇ ਸਾਡੇ ਨੌ ਪਰਮਾਨੈਂਟ ਨਾਕੇ ਇਸ ਵੇਲੇ ਚੱਲ ਰਹੇ ਆ ਤੇ ਅੱਗੇ ਇਹਨਾਂ ਨਾਕਿਆਂ ਦੀ ਸੰਖਿਆ ਹੋਰ ਵਧਾਈ ਜਾਏਗੀ। ਇਹ ਹਾਈਟੈਕ ਨਾਕੇ ਨੇ, ਸਾਰਿਆਂ ਤੇ ਕੈਮਰਾਜ਼ ਐਕਟਿਵ ਹੈਗੇ ਹੈ। ਜਿਹੜੇ ਸਾਡੇ ਅ, ਬਦਮਾਸ਼ ਟਾਈਪ ਦੇ ਐਲੀਮੈਂਟ ਹੈਗੇ, ਉਹਨਾਂ ਦੀ ਜਾਣਕਾਰੀ ਅਸੀਂ ਆਪਣੇ ਬਾਰਡਰਿੰਗ ਰਾਜ ਦੇ ਬਾਰਡਰਿੰਗ ਜ਼ਿਲ੍ਹਿਆਂ ਦੇ ਨਾਲ ਸ਼ੇਅਰ ਕੀਤੀ ਹੈ ਤੇ ਉਹਨਾਂ ਦੀ ਜਾਣਕਾਰੀ ਅਸੀਂ ਲੈ ਲਈ ਹੈ। ਪੀਓਜ਼ ਦੇ ਖਿਲਾਫ ਲਗਾਤਾਰ ਕਾਰਵਾਈ ਚੱਲ ਰਹੀ ਹੈ। ਡੇਲੀ ਚਾਰ ਤੋਂ ਪੰਜ ਪੀਓ ਫੜੇ ਜਾ ਰਹੇ ਨੇ, ਨਾਨ ਬੇਲੇਬਲ ਵਾਰੰਟ ਸਾਰੇ ਐਗਜ਼ੀਕਿਊਟ ਕੀਤੇ ਜਾ ਰਹੇ ਨੇ। ਬਠਿੰਡਾ ਜ਼ਿਲ੍ਹੇ ਦਾ ਇਸ ਸਮੇਂ ਜਿਹੜਾ ਅਸਲਾ ਹੈ, ਉਹ ਮੇਰੇ ਖਿਆਲ ਪੰਜਾਬ ਤੋਂ ਨੰਬਰ ਵਨ ਤੇ ਜਮ੍ਹਾਂ ਕਰਾਉਣ ਦੇ ਵਿੱਚ ਸਾਡਾ ਨੰਬਰ ਚੱਲਦਾ ਹੈ ਤੇ ਮੋਰ ਦੈਨ ਪੈਂਹਠ ਪਰਸੈਂਟ ਦੇ ਅਰਾਊਂਡ ਅਸੀਂ ਅਸਲਾ ਜਮ੍ਹਾਂ ਕਰਾ ਚੁੱਕੇ ਹਾਂ ਤੇ ਮੈਨੂੰ ਮੇਰੀ ਅਪੀਲ ਹੈ ਕਿ ਜਿਨ੍ਹਾਂ ਦਾ ਅਸਲਾ ਰਹਿੰਦਾ ਉਹ ਵੀ ਟਾਈਮ ਸਿਰ ਜਮ੍ਹਾਂ ਕਰਾ ਦੇਣ।
ਸਰ, ਇਲੈਕਸ਼ਨ
ਕਿੰਨੀ ਕੁ ਫੋਰਸ ਡਿਪਲੋਏ ਕੀਤੀ ਹੈ, ਅਹ ਕਿੰਨੀ ਤੁਹਾਡੇ ਕੋਲ ਰਿਜ਼ਰਵ ਫੋਰਸ ਆਈ ਹੈ ਜੇਕਰ ਗੱਲ ਦੀ?
ਫੌਜ ਜੀ ਸਾਡੇ ਕੋਲ ਆਪਣੀ ਆਪ ਵੀ ਰਿਜ਼ਰਵਾਂ ਬਣਾਈਆਂ ਨੇ ਤੇ ਬਾਹਰੋਂ ਵੀ ਫੋਰਸ ਆ ਰਹੀ ਹੈ।
ਠੀਕ ਹੈ।
ਹਲੇ ਫੋਰਸ ਦਾ ਮੂਵਮੈਂਟ ਚੱਲ ਰਿਹਾ ਹੈ, ਹੌਲੀ ਹੌਲੀ ਜਿੱਦਾਂ ਚੋਣ ਪਾਸ ਆਣਗੇ ਫੋਰ ਫੋਰਸ ਆਉਂਦੀ ਰਹੇਗੀ।
Night patrolling?
Night patrolling ਪੂਰੀ ਮੁਸਤੈਦੀ ਨਾਲ ਚੱਲ ਰਹੀ ਹੈ। ਅਸੀਂ ਆਪ ਵੀ ਚੈਕਿੰਗ ਕਰਦੇ ਹਾਂ। ਪਰਸੋਂ ਰਾਤ ਨੂੰ ਮੈਂ ਇੱਕ ਦੋ ਵਜੇ ਤੱਕ ਨਾਕੇ ਚੈੱਕ ਕੀਤੇ ਹੈ ਤੇ ਅੱਗੇ ਵੀ ਅਸੀਂ ਜੁਆਇੰਟਲੀ ਵੀ ਚੈੱਕ ਕਰਦੇ ਰਵਾਂਗੇ। ਸਾਡਾ ਪਲਾਨ ਹੈਗਾ, ਸਾਡੇ ਆਫੀਸਰ ਨਾਈਟ ਚੈਕਿੰਗ ਬਦਸਤੂਰ ਜਾਰੀ ਕਰ ਰਹੇ ਨੇ।
ਸਰ, ਬਾਕੀ ਦੇ ਆਸ-ਪਾਸ ਦੇ ਜ਼ਿਲ੍ਹਿਆਂ ਤੋਂ ਲੀਕਰ ਮਾਫੀਆ ਜਿਹੜਾ ਖਾਸ ਕਰਕੇ ਇਲੈਕਸ਼ਨ ਦੇ ਵਿੱਚ ਜਿਹੜਾ ਅ, ਸਰਗਰਮ ਹੋ ਜਾਂਦਾ ਹੈ, ਇਹਨੂੰ ਅਸੀਂ ਕਿਵੇਂ ਰੋਕਾਂਗੇ? ਕਿਉਂਕਿ ਸਰ, ਭਾਵੇਂ ਬਾਰਡਰ ਤੇ ਉੱਤੇ ਨਾਕੇ ਵੱਡੇ ਲੱਗੇ ਹੋਏ ਨੇ, ਲੇਕਿਨ ਉਹ ਪੁਰਾਣੇ ਸਮੇਂ ਤੋਂ ਲੱਗੇ ਹੋਏ ਨੇ, ਲੇਕਿਨ ਹੋਰ ਬਹੁਤ ਸਾਰੇ ਰਸਤੇ ਨੇ ਜਿੱਥੋਂ ਦੀ ਜਿਹੜੀ ਆ ਸ਼ਰਾਬ ਮਾਫੀਆ ਅ, ਖਾਸ ਕਰਕੇ ਅ, ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਰਗਰਮ ਰਹਿੰਦਾ।
ਨਹੀਂ, ਤੁਹਾਡਾ ਇਹ ਬੜਾ ਵੈਲਿਡ ਪੁਆਇੰਟ ਹੈ ਤੇ ਇਹਨੂੰ ਲੈ ਕੇ ਅਸੀਂ ਵੀ ਕਾਫੀ ਸੁਚੇਤ ਹੈਗੇ ਹਾਂ। ਸਾਨੂੰ ਚੋਣ ਕਮਿਸ਼ਨ ਤੋਂ ਤੇ ਡੀਜੀ ਆਫਿਸ ਤੋਂ ਵੀ ਹਦਾਇਤਾਂ ਮਿਲੀਆਂ ਨੇ। ਅਸੀਂ ਆਪਣਾ ਇੰਟੈਲੀਜੈਂਸ ਨੈਟਵਰਕ ਵੀ ਐਕਟੀਵੇਟ ਕਰ ਰਹੇ ਹਾਂ। ਬਾਕੀ ਲੋਕਾਂ ਦੇ ਮਾਧਿਅਮ, ਜਿੱਦਾਂ ਤੁਹਾਡੇ ਮਾਧਿਅਮ ਨਾਲ ਹੋਰ ਕੋਈ ਪਬਲਿਕ ਇਨਫੋਰਮੇਸ਼ਨ ਮਿਲਦੀ ਹੈ ਤੇ ਪੁਰਾਣੇ ਜਿਹੜੇ ਹਿਸਟਰੀ ਸ਼ੀਟਰਸ ਹੈਗੇ, ਬੈਡ ਐਲੀਮੈਂਟ ਜਿਨ੍ਹਾਂ ਦੀ ਹਿਸਟਰੀ ਹੈਗੀ ਐਕਸਾਈਜ਼ ਆਫੈਂਸਸ ਦੀ, ਉਹਨਾਂ ਤੇ ਵੀ ਅਸੀਂ ਨਿਗਾਹ ਰੱਖ ਕੇ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।